ਸ਼ਰਮਾ ਜੀ ਕੀ ਮਸਲਾ ਸੀ ਇਹ ਆਰੇ ਵਾਲਾ?
ਆ ਹਾਲੀ ਸਾਹਿਬ ਦੱਸ ਦਈਏ ਨਾ ਦੋ ਜਿਹੜੇ ਆਰੇ ਵਾਲੇ ਉਹਨਾਂ ਦਾ ਕੋਈ ਆਪਸ ਕੋਈ ਲੈਣ ਦੇਣ ਸੀਗਾ ਤੇ ਦੱਸਿਆ ਜਾ ਰਿਹਾ ਕਿ ਆਜੋ ਕੋਈ ਰਿਸ਼ਤੇਦਾਰ ਵੀ ਨੇ ਇਹ। ਤੇ ਅੱਜ ਜਿਹੜੀ ਇੱਕ ਧਿਰ ਆ ਕੇ ਉਹਨੇ ਆਪਣਾ ਮੋਟਰਸਾਈਕਲ ਗੁੱਸੇ ਤਹਿਸ ਆ ਕੇ ਰਾਤ ਸੁੱਟਤਾ ਤੇ ਉਹਨੂੰ ਅੱਗ ਲਗਾ ਦਿੱਤੀ।
ਜੀ।
ਨਾਲ ਹੀ ਕੁਝ ਲੱਕੜਾਂ ਜਿਹੜੀਆਂ ਨੇ ਉਹ ਤੋਂ ਸਿੱਟ ਦਿੱਤੀਆਂ ਤੇ ਅੱਗ ਲਗਾ ਦਿੱਤੀ।
ਜੀ। ਜੀ।
ਰੌਲਾ ਪਾਇਆ ਜਾ ਰਿਹਾ ਸੀ ਕਿ ਮੈਂ ਆਪਣੇ ਆਪ ਨੂੰ ਅੱਗ ਲਗਾ ਲਵਾਂਗਾ ਤੇ ਲੇਕਿਨ ਦੂਜੀ ਧਿਰ ਇਹ ਕਹਿ ਰਹੀ ਸੀ ਅਸੀਂ ਦਰਖਾਸਤਾਂ ਜਿਹੜੀਆਂ ਪੁਲਿਸ ਨੂੰ ਦੇ ਚੁੱਕੇ ਹਾਂ ਲੇਕਿਨ ਕਾਰਵਾਈ ਸਾਡੀ ਨਹੀਂ ਹੋਈ।
ਜੀ।
ਤਾਂ ਇਸ ਕਰਕੇ ਜਿਹੜਾ ਅਹ, ਦੁਖੀ ਹੋਏ ਦੂਜੀ ਧਿਰ ਨੇ ਆ ਕੇ ਇੱਥੇ ਅੱਜ ਵਹੀਕਲ ਨੂੰ ਅੱਗ ਲਗਾਈ। ਤਾਂ ਮੌਕੇ ਦੇ ਐਸਐਚਓ ਸੁਖਦਰਸ਼ਨ ਨੇ ਸੀ2 ਤੇ ਪਹੁੰਚੇ ਤੇ ਉਹਨਾਂ ਨੂੰ ਥਾਣੇ ਲੈ ਕੇ ਗਏ ਨੇ। ਅਗਲੀ ਜਿਹੜੀ ਕਾਰਵਾਈ ਆ ਉਹ ਪੁਲਿਸ ਕਰ ਰਹੀ ਹੈ ਕਿਉਂਕਿ ਆਖਰਕਾਰ ਦੋਨਾਂ ਧਿਰਾਂ ਨੂੰ ਪਾ ਕੇ ਇਹ ਕਾਰਵਾਈ ਜਿਹੜੀ ਕੀਤੀ ਜਾਣੀ ਕਿ ਵਹੀਕਲ ਨੂੰ ਕਿਉਂ ਅੱਗ ਲਗਾਈ, ਕਿਉਂਕਿ ਤਹਿਸ ਆ ਕੇ ਕਦੋਂ ਅੱਗ ਲਗਾ ਦਿੱਤੀ ਹੈ, ਤਾਂ ਉਹਦੇ ਬਾਰੇ ਜਿਹੜੀ ਪੁਲਿਸ ਨੂੰ ਪੂਰੀ ਤਰ੍ਹਾਂ ਛਾਣਬੀਣ ਕਰ ਰਹੀ ਹੈ।
ਜੀ। ਕੋਈ ਮੋਟਰਸਾਈਕਲ ਦਾ ਨੁਕਸਾਨ ਤਾਂ ਦਿਖ ਰਿਹਾ ਕੋਈ ਹੋਰ ਆਸੇ ਪਾਸੇ ਤਾਂ ਕੋਈ ਨੁਕਸਾਨ ਨਹੀਂ ਹੋਇਆ?
ਨਹੀਂ ਹੈ ਆਸੇ ਪਾਸੇ ਬੱਚੇ ਦਾ ਕਿਉਂਕਿ ਮੌਕੇ ਤੇ ਪੁਲਿਸ ਪਹੁੰਚ ਗਈ ਸੀ, ਕਿਉਂਕਿ ਬਾਕੀ ਲੋਕ ਆਸੇ ਪਾਸੇ ਕਾਫੀ ਪਹੁੰਚ ਗਏ ਸੀ, ਕਿਉਂਕਿ ਹੋ ਸਕਦਾ ਸੀ ਕਿਉਂਕਿ ਆ ਰਹੇ ਨੇ ਲੱਕੜਾਂ ਬਹੁਤ ਨੇ ਉੱਥੋਂ, ਤਾਂ ਉਹ ਜਿਹੜਾ ਬਚਾਅ ਆਪਾਂ ਗਲਤ ਕਹਿ ਸਕਦੇ ਬਚਾ ਰਿਹਾ ਉਹ।
ਵਿਚਾਲੇ
ਸਾਨੂੰ ਇਤਲਾਹ ਮਿਲੀ ਸੀ ਕਿ ਵੀ ਆਰਾ ਮਾਰਕੀਟ ਦੇ ਵਿੱਚ ਕੋਈ ਅੱਗ ਲੱਗੀ ਹੋਈ ਹੈ। ਅਸੀਂ ਮੌਕੇ ਤੇ ਪਹੁੰਚੇ ਆ ਆ ਕੇ ਇਹਦੀ ਜਾਂਚ ਕਰ ਰਹੇ ਆ, ਪਤਾ ਕਰ ਰਹੇ ਆ ਵੀ ਇਹਦਾ ਕੀ ਕਾਰਨ ਬਣਿਆ। ਮੋਟਰਸਾਈਕਲ ਬਿਲਕੁਲ ਸੜਿਆ ਹੋਇਆ ਹੈ।
ਇਹ ਕੌਣ ਸੀ ਲੋਕ, ਕੌਣ ਆਏ ਆਪ ਦੀ ਕੋਈ ਇਹਨਾਂ ਦੇ ਅਹ, ਸਾਕ ਸੰਬੰਧੀ ਹੈ ਜਾਂ ਕੌਣ ਬੰਦੇ ਆ ਇਹ?
ਅਸੀਂ ਹਜੇ ਪਹੁੰਚੇ ਆ ਮੌਕੇ ਤੇ ਗੱਲਬਾਤ ਕਰ ਰਹੇ ਆ ਅਹ ਜਿਨ੍ਹਾਂ ਦਾ ਆਰਾ ਆਰਾ ਮਾਲਕ ਵੀ ਇੱਥੇ ਮੌਕੇ ਤੇ ਪਹੁੰਚੇ ਆ, ਇਹਨਾਂ ਨਾਲ ਗੱਲਬਾਤ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਰਹੇ ਆ।
ਜਿਹੜੀ ਅੱਗ ਲੱਗੀ ਹੈ ਉਹਦੇ ਵਿੱਚ ਕੀ ਕੀ ਨੁਕਸਾਨ ਹੋਇਆ ਹੈ?
ਮੋਟਰਸਾਈਕਲ ਦਾ ਨੁਕਸਾਨ ਹੋਇਆ।
ਕੋਈ ਜਾਨੀ
ਜਾਨੀ ਮਾਲੀ ਨੁਕਸਾਨ ਨਹੀਂ ਤੱਤੇ ਵੀ ਆਪਣੇ ਸਾਡੇ
ਬੰਦਾ ਤਾਂ ਅਸਲ ਚ ਲੈ ਲਈ ਜੀ ਨੇ ਅੱਗ ਲਾਈ
ਪਤਾ ਕਰ ਰਹੇ ਆ ਜਾ ਕੇ।
ਅੱਛਾ, ਜਿਨ੍ਹਾਂ ਅਹ, ਜਿਨ੍ਹਾਂ ਤੇ ਆਰਾ ਸਾਹਮਣੇ ਹੈਗਾ ਹੈ, ਉਹਨਾਂ ਵੱਲੋਂ ਵੀ ਇਹ ਆਰੋਪ ਲਾਏ ਜਾ ਰਹੇ ਆ ਵੀ ਸਾਡੇ ਕੋਲੇ ਸਾਡੇ ਵੱਲੋਂ ਪੁਲਿਸ ਨੂੰ ਕੰਪਲੇਂਟ ਪਹਿਲਾਂ ਹੀ ਦਿੱਤੀ ਹੈ ਪਰ ਸਾਡੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈਗੀ।
ਇਹਨਾਂ ਦਾ ਜਗ੍ਹਾ ਪਿੱਛੇ ਮਾਨਯੋਗ ਅਦਾਲਤ ਵਿੱਚ ਵੀ ਝਗੜਾ ਚੱਲ ਰਿਹਾ ਜੀ ਤੇ ਪਹਿਲਾਂ ਲੜਾਈ ਝਗੜੇ ਦੇ ਵੀ ਪਰਚੇ ਦਰਜ ਹੋਏ ਆ।
ਹੂੰ।
ਉਹਨਾਂ ਦੀ ਵੀ ਤਫਤੀਸ਼ ਕੀਤੀ ਜਾਏ।